ਅੱਜ ਅਰਦਾਸ ਹੋਣੀ ਆ ਫਲੋਰ ਦੇ ਉੱਤੇ ਤੇ ਇਸ ਟਾਈਮ ਸੰਗਤਾਂ ਜਿਹੜੀਆਂ ਉਹ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਆ। ਸੋ American Sikh caucus committee, Sikh coordination committee ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਜਿਹੜਾ ਦਿਨ ਆ ਉਹ ਆਣ ਪਹੁੰਚਿਆ ਆ।
ਸੋ ਮੈਂ ਸਮਝਦਾ ਹਾਂ ਵੀ ਜਦੋਂ ਉਹਨਾਂ ਨੇ ਇਹ ਸਾਕਾ ਵਰਤਾਇਆ, ਘੱਲੂਘਾਰਾ ਵਰਤਾਇਆ, ਦਿੱਲੀ ਦੇ ਪਾਰਲੀਮੈਂਟ ਦੇ ਗਲਿਆਰਿਆਂ 'ਚ ਇਹ ਗੱਲ ਗੂੰਜਦੀ ਸੀ ਕਿ ਸਿੱਖ ਤਾਂ ਪੜ੍ਹਦੇ ਸੀ ਰਾਜ ਕਰੇਗਾ ਖਾਲਸਾ, ਪਰ ਇਹਨਾਂ ਨੂੰ ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ। ਪਰ ਅੱਜ ਇਹਨਾਂ 41 ਵਰ੍ਹਿਆਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਸ਼ਹੀਦਾਂ ਦੇ ਡੁੱਲ੍ਹੇ ਖੂਨ ਦੀ ਬਦੌਲਤ ਅੱਜ ਖਾਲਿਸਤਾਨ ਦੀ ਗੱਲ ਦੁਨੀਆ ਦੇ ਕੋਨੇ-ਕੋਨੇ 'ਚ ਹੈ। ਕ੍ਰੈਡਿਟ ਜਿੱਥੇ ਅਸੀਂ ਸਮਝਦੇ ਹਾਂ ਬਹੁਤ ਸਾਰਿਆਂ ਨੇ ਕੰਮ ਕੀਤਾ, ਸਿੱਖ ਕਾਂਗਰੈਸ਼ਨਲ ਕਾਕਸ ਇੱਕ ਆਰਗੇਨਾਈਜ਼ਡ ਫਾਰਮ ਦੇ ਵਿੱਚ ਉਹ ਬਾਡੀ ਹੈ ਜਿਹਦੇ 'ਚ ਅੱਜ ਬਾਈਪਾਰਟੀਸਨ 50 ਤੋਂ ਜ਼ਿਆਦਾ ਕਾਂਗਰਸਮੈਨ ਇਹਦੇ ਮੈਂਬਰ ਨੇ।
ਸਿੱਖ ਅਰਦਾਸ ਦਾ ਹੋਣਾ ਔਰ ਸਮੂਹ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਅੱਜ ਅਰਦਾਸ ਹੋਣੀ ਦੁਨੀਆ ਦੇ ਸਭ ਤੋਂ ਵੱਡੇ ਪਾਰਲੀਮੈਂਟ 'ਚ, ਇਹ ਬਹੁਤ ਵੱਡੀ ਇਹਦੀ ਇੱਕ ਸਿੰਬੋਲਿਕ ਇੰਪੋਰਟੈਂਸ ਹੈ। ਸਿੱਖਾਂ ਦੇ ਬਾਰੇ ਇੱਕ ਜਨਰਲ ਅਵੇਅਰਨੈਸ ਵੀ ਵੱਧਦੀ ਹੈ ਵੀ ਸਿੱਖੀ ਧਰਮ ਕੀ ਹੈ, ਡਿਸਪਾਈਟ ਆਫ the fact ਵੀ ਸਿੱਖਾਂ ਦੀ ਇੰਨੀ ਹਿਊਜ ਕੰਟਰੀਬਿਊਸ਼ਨ, ਹਜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਔਰ ਸੋ ਸਿੱਖ ਕੌਮ ਜੇ ਇੱਥੇ ਅੱਜ ਆਈ ਆ, ਇਹਨਾਂ ਗਲਿਆਰਿਆਂ ਚੋਂ ਸਿੱਖਾਂ ਨੂੰ ਕੱਢਣ ਦੀਆਂ ਬਹੁਤ ਭਾਰਤ ਸਰਕਾਰ ਨੇ ਕੋਸ਼ਿਸ਼ ਕੀਤੀ ਆ। ਉਹਨਾਂ ਦੇ ਜਿਹੜੇ ਇੱਥੇ ਸਟੂਜੀਜ਼ ਆ।
Punjabi Radio USA, Punjabi TV USA ਦੇ ਉੱਤੇ ਸਵਾਗਤ ਹੈ। ਇਸ ਟਾਈਮ ਅਸੀਂ ਕੈਪੀਟਲ ਬਿਲਡਿੰਗ ਦੇ ਬਾਹਰ ਹਾਂ। ਜਿਵੇਂ ਸਾਰੇ ਜਾਣੇ ਜਾਣਦੇ ਆ, ਅੱਜ ਅਰਦਾਸ ਹੋਣੀ ਆ ਫਲੋਰ ਦੇ ਉੱਤੇ ਤੇ ਇਸ ਟਾਈਮ ਸੰਗਤਾਂ ਜਿਹੜੀਆਂ ਉਹ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਆ। ਸੋ American Sikh caucus committee, Sikh coordination committee ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਜਿਹੜਾ ਦਿਨ ਆ ਉਹ ਆਣ ਪਹੁੰਚਿਆ ਆ। ਹਰ ਸਾਲ ਫਲੋਰ ਦੇ ਉੱਤੇ ਅਰਦਾਸ ਹੁੰਦੀ ਆ। 1984 ਦੇ ਵਿੱਚ ਜਿਹੜਾ ਸਾਕਾ ਵਾਪਰਿਆ, ਘੱਲੂਘਾਰਾ ਵਾਪਰਿਆ, ਉਸ ਦੀ ਰਿਫਲੈਕਸ਼ਨ, ਉਸ ਦੀ ਯਾਦ ਦੇ ਵਿੱਚ ਵੱਖ-ਵੱਖ ਰਿਪਰੈਜ਼ੈਂਟੇਟਿਵਸ, ਕਾਂਗਰਸਮੈਨ, ਕਾਂਗਰਸ ਵੂਮਨਸ ਨੂੰ ਇਸ ਦੇ ਬਾਰੇ ਜਾਣੂ ਕਰਵਾਇਆ ਜਾਂਦਾ ਆ। ਸੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਨਾਲ ਡਾਕਟਰ ਪ੍ਰਿਤਪਾਲ ਸਿੰਘ ਜੀ ਤੇ ਨਾਲ ਡਾਕਟਰ ਚੀਮਾ ਸਾਹਿਬ, ਡਾਕਟਰ ਅਮਰਜੀਤ ਸਿੰਘ ਜੀ, ਸਾਰੇ ਜਾਣੇ ਆਪਣੇ ਨਾਲ ਜੁੜੇ ਆ। ਹੋਰ ਪਤਵੰਤੇ ਸੱਜਣ ਦੂਰੋਂ ਨੇੜਿਓਂ ਜਿਹੜੇ ਉਹ ਪਹੁੰਚੇ ਨੇ। ਡਾਕਟਰ ਸਾਹਿਬ, ਅੱਜ ਦਾ ਇਹ ਜਿਹੜਾ ਦਿਨ ਆ, ਇਤਿਹਾਸਕ ਦਿਨ ਆ, ਆਪਾਂ ਹਰ ਸਾਲ ਇਸ ਚੀਜ਼ ਨੂੰ ਇਹ ਕਰਦੇ ਆ, ਸੋ ਥੋੜ੍ਹੀ ਇਸ ਦੀ ਇੰਪੋਰਟੈਂਸ ਦੇ ਬਾਰੇ ਦੱਸੋ।
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਜਦੋਂ ਅਸੀਂ ਇਹ ਗੱਲਬਾਤ ਕਰ ਰਹੇ ਹਾਂ, ਆਲਰੇਡੀ ਅਕਾਲ ਤਖਤ ਸਾਹਿਬ ਦੇ ਉੱਤੇ ਵੱਡਾ ਇਕੱਠ ਘੱਲੂਘਾਰਾ 84 ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੋਇਆ ਔਰ ਅਰਦਾਸ ਦੇ ਵਿੱਚ ਜਦੋਂ ਗੁਰੂ ਅੱਗੇ ਅਰਜ਼ੋਈ ਕੀਤੀ ਗਈ ਔਰ ਪੰਜਾਬ ਨੂੰ ਸਿੱਖ ਹੋਮਲੈਂਡ, ਜਿਹੜਾ ਟਾਇਰੈਂਟਸ ਦੇ ਕਬਜ਼ੇ ਥੱਲੇ ਹੈ, 41 ਸਾਲ ਤੋਂ ਲਗਾਤਾਰ ਜ਼ੁਲਮ ਜਾਰੀ ਨੇ। ਸੋ ਮੈਂ ਸਮਝਦਾ ਹਾਂ ਵੀ ਜਦੋਂ ਉਹਨਾਂ ਨੇ ਇਹ ਸਾਕਾ ਵਰਤਾਇਆ, ਘੱਲੂਘਾਰਾ ਵਰਤਾਇਆ, ਦਿੱਲੀ ਦੇ ਪਾਰਲੀਮੈਂਟ ਦੇ ਗਲਿਆਰਿਆਂ 'ਚ ਇਹ ਗੱਲ ਗੂੰਜਦੀ ਸੀ ਕਿ ਸਿੱਖ ਤਾਂ ਪੜ੍ਹਦੇ ਸੀ ਰਾਜ ਕਰੇਗਾ ਖਾਲਸਾ, ਪਰ ਇਹਨਾਂ ਨੂੰ ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ। ਪਰ ਅੱਜ ਇਹਨਾਂ 41 ਵਰ੍ਹਿਆਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਸ਼ਹੀਦਾਂ ਦੇ ਡੁੱਲ੍ਹੇ ਖੂਨ ਦੀ ਬਦੌਲਤ ਅੱਜ ਖਾਲਿਸਤਾਨ ਦੀ ਗੱਲ ਦੁਨੀਆ ਦੇ ਕੋਨੇ-ਕੋਨੇ 'ਚ ਹੈ। ਅਸੀਂ ਦੁਨੀਆ ਦੀ ਸੁਪਰ ਪਾਵਰ, ਕੈਪੀਟਲ ਹਿੱਲ, ਜਿੱਥੇ ਡਿਸੀਜਨ ਮੇਕਿੰਗ ਹੁੰਦੀ ਹੈ, ਕਿਸੇ ਜ਼ਮਾਨੇ 'ਚ ਬ੍ਰਿਟਿਸ਼ ਬਾਰੇ ਕਿਹਾ ਜਾਂਦਾ ਸੀ ਕਿ ਇਹ ਨਵੇਂ ਮੁਲਕ ਬਣਾਉਂਦੇ ਨੇ, ਤੇ ਇੱਥੇ ਅੱਜ ਅਮਰੀਕਾ ਦੇ ਕੋਲ ਉਹ ਪਾਵਰ ਹੈ। ਔਰ ਇਹ ਸਿੱਖਾਂ ਦੀ ਆਲਮੋਸਟ 1 ਮਿਲੀਅਨ ਸਿੱਖ US 'ਚ ਰਹਿੰਦੇ ਨੇ, 125 ਸਾਲ ਤੋਂ ਆਏ। ਇੱਕ ਜ਼ਮਾਨਾ ਸੀ ਦਲੀਪ ਸਿੰਘ ਸੌਂਦ ਪਹਿਲੇ ਕਾਂਗਰਸਮੈਨ ਵੀ ਬਣੇ, ਲੇਕਿਨ ਫਿਰ ਪੋਲੀਟੀਕਲੀ ਅਸੀਂ ਗਾਇਬ ਹੋ ਗਏ ਸੈਂਟਰਲ ਲੈਵਲ ਦੀ ਲੌਬੀ ਦੀ। ਔਰ ਇਹ ਕ੍ਰੈਡਿਟ ਜਿੱਥੇ ਅਸੀਂ ਸਮਝਦੇ ਹਾਂ ਬਹੁਤ ਸਾਰਿਆਂ ਨੇ ਕੰਮ ਕੀਤਾ ਹੈ 84 ਤੋਂ ਬਾਅਦ, ਡਾਕਟਰ ਗੁਰਮੀਤ ਸਿੰਘ ਔਲਖ, ਗੰਗਾ ਸਿੰਘ ਢਿੱਲੋਂ, ਇਹਨਾਂ ਸਾਰਿਆਂ ਨੇ, ਲੇਕਿਨ ਸਿੱਖ ਕਾਂਗਰੈਸ਼ਨਲ ਕਾਕਸ ਇੱਕ ਆਰਗੇਨਾਈਜ਼ਡ ਫਾਰਮ ਦੇ ਵਿੱਚ ਉਹ ਬਾਡੀ ਹੈ ਜਿਹਦੇ ਚ ਅੱਜ ਬਾਈਪਾਰਟੀਸਨ 50 ਤੋਂ ਜ਼ਿਆਦਾ ਕਾਂਗਰਸਮੈਨ ਇਹਦੇ ਮੈਂਬਰ ਨੇ। ਔਰ ਇਹ ਜਦੋਂ ਅਸੀਂ ਸੈਨੇਟ ਜਾਂ ਹਾਊਸ ਦੇ ਵਿੱਚ ਅਰਦਾਸ ਦੀ ਗੱਲ ਕਰਦੇ ਹਾਂ, ਭਾਵੇਂ ਇਹ ਸਿੰਬੋਲਿਕ ਹੀ ਹੈ, ਪਰ ਇਹ ਇੱਕ ਪਾਸੇ ਸਾਡੀ ਤਾਕਤ ਵੀ ਦਿਖਾਉਂਦਾ ਹੈ, ਦੂਸਰਾ ਜਿੰਨਾ ਵੱਡਾ ਘੱਲੂਘਾਰਾ ਉਹਨਾਂ ਨੇ ਵਰਤਾਇਆ, ਡਿਨਾਇਲ ਮੋਡ 'ਚ ਗਏ, ਇਹਨੂੰ ਲਾਅ ਐਂਡ ਆਰਡਰ ਪ੍ਰੋਬਲਮ ਬਣਾਇਆ। ਜੇ ਅਮਰੀਕਾ ਦੀ ਸੈਨੇਟ 'ਚ ਅਰਦਾਸ ਉਹਨਾਂ ਘੱਲੂਘਾਰੇ 84 ਦੇ ਸ਼ਹੀਦਾਂ ਦੀ ਯਾਦ ਦੀ ਹੋ ਰਹੀ ਹੈ, ਤੇ ਜ਼ਾਹਰ ਹੈ ਕਿ ਭਾਈ ਇਹ ਇੱਕ ਸਾਡਾ ਨੈਰੇਟਿਵ ਜਿਹੜਾ ਸੀ, ਜੋ ਕਿ ਟੋਟਲ ਵਾਰ ਇਹਨਾਂ ਨੇ ਸਾਡੇ ਤੇ ਵਿੱਢੀ, ਉਸ ਦੀ ਕੰਟੀਨਿਊਟੀ ਹੈ। ਔਰ ਮੈਂ ਸਮਝਦਾ ਕਿ ਸਿੱਖ ਕਾਂਗਰੈਸ਼ਨਲ ਕਾਕਸ ਔਰ ਬਾਕੀ ਜਥੇਬੰਦੀਆਂ ਦਾ ਇਹ ਉੱਦਮ ਹੈ। ਔਰ ਪਿਛਲੇ ਕੱਲ੍ਹ ਬਹੁਤ ਸਾਰੇ ਨੌਜਵਾਨਾਂ ਨੇ ਜਿਹੜਾ ਇੱਕ ਮੈਂ ਸਮਝਦਾ ਵੀ ਹੋਰ ਵੀ ਪੋਜ਼ਿਟਿਵ ਆਸਪੈਕਟ ਹੈ, ਜਿੱਥੇ ਸੈਨੇਟਰਸ ਨਾਲ, ਕਾਂਗਰਸਮੈਨ ਦੇ ਨਾਲ ਲੌਬੀ ਦਾ ਸਿਲਸਿਲਾ ਸ਼ੁਰੂ ਹੋਇਆ ਹੈ। ਸਾਨੂੰ ਅਲਟੀਮੇਟਲੀ ਇਸ ਦੇ ਉੱਤੇ ਹੋਰ ਫੋਕਸ ਕਰਨ ਦੀ ਲੋੜ ਹੈ ਔਰ ਸਾਡਾ ਰਿਜ਼ੋਲਵ ਜਿਹੜਾ ਹੈ ਉਹ ਕਿਸੇ ਪਾਸਿਓਂ ਵੀ ਤੁਸੀਂ ਗੱਲ ਕਰੋ, ਅਲਟੀਮੇਟਲੀ ਅਸੀਂ ਇਸ ਸਿੱਟੇ ਤੇ ਪਹੁੰਚਦੇ ਹਾਂ ਕਿ ਬਿਨਾਂ ਖਾਲਿਸਤਾਨ ਬਣਾਏ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਔਰ ਇਹ ਗੱਲ ਅੱਜ 2-2.5 ਸਾਲ 'ਚ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ, ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ, ਭਾਈ ਅਵਤਾਰ ਸਿੰਘ ਖੰਡਾ ਦੀ ਔਰ ਟਰਾਂਸਨੈਸ਼ਨਲ ਰਿਪਰੈਸ਼ਨ ਲਈ India as a rogue state expose ਹੋਇਆ ਹੈ ਔਰ ਖਾਲਿਸਤਾਨ ਦਾ ਮੁੱਦਾ ਅੱਜ ਇੰਟਰਨੈਸ਼ਨਲ ਰਡਾਰ ਸਕਰੀਨ ਦੇ ਉੱਤੇ ਹੈ ਔਰ ਸਾਨੂੰ ਇਸ ਦੇ ਲਈ ਕੰਸਿਸਟੈਂਟਲੀ ਸਿਰ ਜੋੜ ਕੇ ਅੱਗੋਂ ਜਿਹੜਾ ਕੰਮ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ ਜਿੱਦਾਂ ਡਾਕਟਰ ਸਾਹਿਬ ਨੇ ਆਪਾਂ ਨੂੰ ਜਿਹੜਾ ਦੱਸਿਆ ਵੀ ਕਿੱਦਾਂ ਇੰਪੋਰਟੈਂਸ ਆ। ਡਾਕਟਰ ਪ੍ਰਿਤਪਾਲ ਜੀ, ਥੋੜ੍ਹਾ ਦੱਸਿਓ ਵੀ ਅੱਜ ਕਿੰਨੇ ਕੁ ਕਾਂਗਰੈਸ਼ਨਲ ਮੈਂਬਰਸ ਆਉਣ ਦੀ ਜਿਹੜੀ ਉਹ ਸੰਭਾਵਨਾ ਹੈ? ਆਈ ਨੋ ਬਜਟ ਦਾ ਵੀ ਇੱਥੇ ਜਿਹੜਾ ਸਾਰਾ ਕੁਝ ਚੱਲ ਰਿਹਾ, ਪਰ ਫਿਰ ਵੀ ਉਸ ਦੇ ਬਾਵਜੂਦ ਕਿੰਨੇ ਕੁ ਆਫਿਸਿਸ ਤੋਂ ਆਪਾਂ ਨੂੰ ਗੱਲਬਾਤ ਹੋ ਚੁੱਕੀ ਹੈ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਤੇ ਤੁਹਾਡੇ ਅਦਾਰੇ ਦਾ ਤਹਿ ਦਿਲ ਤੋਂ ਧੰਨਵਾਦ ਤੇ ਜਿੰਨੀਆਂ ਵੀ ਸੰਗਤਾਂ ਇੱਥੇ ਜੁੜੀਆਂ ਨੇ, ਜੁੜ ਰਹੀਆਂ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਦੂਰੋਂ ਦੂਰ ਤੋਂ ਚੱਲ ਕੇ ਇੱਥੇ ਆਏ ਨੇ। ਜਿੱਦਾਂ ਪ੍ਰੋਗਰਾਮ ਪਹਿਲਾਂ ਦੱਸਿਆ ਜਾ ਚੁੱਕਾ ਵੀ 9 ਵਜੇ ਠੀਕ ਅਰਦਾਸ ਹੋਵੇਗੀ। ਉਹਦੇ ਬਾਅਦ ਚ ਥੱਲੇ ਰੂਮ ਨੰਬਰ H22 ਦੇ ਵਿੱਚ ਅਸੀਂ ਇਕੱਠੇ ਹੋਵਾਂਗੇ। ਉੱਥੇ ਦੇਖੋ, ਸਾਨੂੰ ਕਿਹਾ ਤਾਂ ਕਾਫੀ ਕਾਂਗਰਸਮੈਨਾਂ ਨੇ ਹੈਗਾ, ਪਰ ਐਨੀਵੇਅਰ 8-10 ਦੇ ਕਰੀਬ ਕਾਂਗਰਸਮੈਨ, ਜ਼ਿਆਦਾ ਵੀ ਆ ਸਕਦੇ ਆ। ਤੇ ਇਸ਼ੂ ਇਹ ਹੁੰਦਾ ਵੀ ਕਈ ਵਾਰੀ ਉਹ VOTING ਦੇ ਵਿੱਚ ਜਾਂ ਕਿਸੇ ਹੋਰ ਕੰਮ ਦੇ ਵਿੱਚ ਇੰਨੇ ਕੁ ਸਟਕ ਹੋਏ ਹੁੰਦੇ ਆ। ਪਿਛਲੀ ਵਾਰੀ ਸਾਡੇ ਜਿਹੜੇ ਕੋ-ਚੇਅਰ ਆ, ਉਹ ਹੀ ਨਹੀਂ ਸੀ ਪਹੁੰਚ ਸਕੇ, ਕਿਸੇ ਸਟਕ ਹੋ ਗਏ ਸੀ। ਸੋ ਹੋਪਫੁਲੀ ਗੁੱਡ ਨੰਬਰ ਆ ਜਾਏਗਾ ਤੇ ਉਹ ਆ ਕੇ ਸਾਡੇ ਦੇ ਨਾਲ ਜਿਹੜੇ ਹੈਗੇ ਆ ਹਮਦਰਦੀ ਜਾਂ ਇਸ ਦਿਨ ਨੂੰ ਯਾਦ ਕਰਨ ਦੇ ਵਿੱਚ ਸਹਾਈ ਹੋਣਗੇ। ਸੋ ਜਿੱਦਾਂ ਸਰਦਾਰ ਬੂਟਾ ਸਿੰਘ ਆਏ ਹੋਏ ਆ, ਇਹਨਾਂ ਦੀਆਂ ਬੱਚੀਆਂ ਦੋਨੇ ਆਈਆਂ ਹੋਈਆਂ। ਕੱਲ੍ਹ ਇਹਨਾਂ ਨੇ, ਤੁਸੀਂ ਇੰਟਰਵਿਊ ਵੀ ਕੀਤਾ ਨਾ?
ਜੀ।
ਤੇ ਇਹਨਾਂ ਨੇ ਮਤਲਬ ਜਿਹੜਾ ਕੱਲ੍ਹ ਉੱਥੇ ਲੌਬਿੰਗ ਵੀ ਕੀਤੀ ਹੈ। ਤੇ ਸਾਰੇ ਹੀ ਦੂਰ ਨੇੜੇ ਤੋਂ ਸਰਦਾਰ ਕੇਵਲ ਸਿੰਘ ਇੱਥੇ ਖੜ੍ਹੇ ਸੀਗੇ। ਉਹ ਸਾਰੀਆਂ ਸੰਗਤਾਂ ਜਿੰਨੀਆਂ ਵੀ ਲੋਕਲ ਵੀ ਸਾਰੇ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੂਟਾ ਸਿੰਘ ਜੀ, ਕੀ ਕਹਿਣਾ ਚਾਹੁੰਦੇ?
ਡਾਕਟਰ ਚੀਮਾ ਸਾਹਿਬ।
ਜੀ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਕੈਪੀਟਲ ਹਿੱਲ ਰੇਬਰਨ ਬਿਲਡਿੰਗ ਦੇ ਕੋਲ ਖੜ੍ਹੇ ਹਾਂ, ਜਿੱਥੇ ਸਾਰੀ ਸਿੱਖ ਸੰਗਤ ਇਕੱਤਰ ਹੋ ਕੇ ਹੁਣ US Congress ਦਾ ਜਿਹੜਾ ਫਲੋਰ ਹੈ ਕੈਪੀਟਲ ਹਿੱਲ ਤੇ, ਜਿੱਥੇ ਕਿ 84 ਦੇ ਸਿੰਘਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਣਾ ਅਰਦਾਸ ਦੇ ਰੂਪ ਦੇ ਵਿੱਚ। ਉੱਥੇ ਈਸਟ ਕੋਸਟ ਤੇ ਵੈਸਟ ਕੋਸਟ ਤੋਂ ਸਾਰੀ, ਮੈਂ ਸਮਝਦਾ ਵੀ ਸਿੱਖ ਲੀਡਰਸ਼ਿਪ ਤੇ ਸਿੱਖ ਐਕਟੀਵਿਸਟ ਇੱਥੇ ਮੌਜੂਦ ਨੇ।
ਜੀ।
ਸੋ ਇਹ ਜਿਹੜਾ ਭਾਣਾ ਵਰਤਿਆ, ਇਹ ਸਾਨੂੰ ਸਾਰਿਆਂ ਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਨੇ ਜਿੱਥੇ ਸਾਨੂੰ ਇੱਕ ਆਜ਼ਾਦ ਧਰਮ ਤੇ ਆਜ਼ਾਦ ਕੌਮ ਦਿੱਤੀ ਆ, ਤੇ ਸਿੱਖਾਂ ਨੇ ਹਮੇਸ਼ਾ ਆਜ਼ਾਦ ਹਸਤੀ ਦੀ ਪਿਛਲੇ 500 ਸਾਲ ਤੋਂ ਟਾਹਰਾਂ ਮਾਰਦੀ ਆ ਰਹੀ ਆ। ਤੇ ਜਿਹੜਾ 1947 ਤੋਂ ਬਾਅਦ ਸਾਡੇ ਨਾਲ ਧੋਖੇ ਧੜੇ ਹੋਏ, ਉਹਦੀ ਰੋਸ਼ਨੀ ਦੇ ਵਿੱਚ ਜਦੋਂ ਸਿੱਖਾਂ ਨੇ ਉਸ ਹਿੰਦੁਸਤਾਨ ਦੇਸ਼ ਤੋਂ ਆਪਣੇ ਹੱਕ ਮੰਗਣੇ ਸ਼ੁਰੂ ਕੀਤੇ, ਬਲਕਿ 84 ਤੋਂ ਪਹਿਲਾਂ ਉਹ ਸਿਸਟਮ ਦੇ ਵਿੱਚ ਹੀ ਰਹਿ ਕੇ, ਪਰ ਉਹ ਸਾਰੇ ਕੰਮ ਤੋਂ ਆਨਾਕਾਨੀ ਹੋਣ ਤੋਂ ਬਾਅਦ, ਕਿਉਂਕਿ ਮੈਨੂੰ ਸਾਰਾ ਯਾਦ ਹੈ ਕਿ ਧਰਮ ਯੁੱਧ ਮੋਰਚਾ ਮੈਂ ਬਹੁਤ ਚੰਗੀ ਤਰ੍ਹਾਂ ਵੇਖਿਆ, ਕਿਉਂਕਿ ਮੇਰੇ ਫਾਦਰ ਸਾਹਿਬ ਉਸ ਵੇਲੇ ਲੱਡਾ ਕੋਥੀ ਸਨ, ਤੇ ਇੱਕ ਪੀਸਫੁਲ ਮੂਵਮੈਂਟ ਨੂੰ ਇਹਨਾਂ ਨੇ ਕੁਚਲ ਕੇ ਰੱਖ ਦਿੱਤਾ, ਜਿੱਥੇ ਹਜ਼ਾਰਾਂ ਸਿੰਘ ਸਿੰਘਣੀਆਂ, 18 ਦਿਨਾਂ ਦੇ ਬੱਚੇ ਵੀ ਸ਼ਹੀਦ ਕੀਤੇ।
ਜੀ।
ਸੋ ਉਹਨਾਂ ਨੂੰ ਅੱਜ ਯਾਦ ਕੀਤਾ ਜਾਊਗਾ ਤੇ ਉਹਨਾਂ ਨੂੰ ਯਾਦ ਕਰਕੇ ਜਿੱਥੇ ਸਾਡੀ ਇੱਕ ਦ੍ਰਿੜਤਾ ਆ ਕਿ ਪੰਜਾਬ ਇੱਕ ਤਿੰਨ ਨਿਊਕਲੀਅਰ ਮੁਲਕਾਂ ਦੇ ਵਿਚਾਲੇ ਇੱਕ ਖਾਲਿਸਤਾਨ ਦੇਸ਼ ਬਣੇ, ਜਿਹਦੇ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ, ਚਾਹੇ ਉਹ ਅਮਰੀਕਾ, ਕੈਨੇਡਾ ਦੇ ਵਿੱਚ ਜੰਮੀਆਂ ਨੇ, ਉਹ ਵੀ ਮਹਿਸੂਸ ਕਰਨ ਕਿ ਸਾਡੇ ਕੋਲ ਨੇਸ਼ਨ ਹੈ। ਸੋ ਵਾਹਿਗੁਰੂ ਇੱਕ ਦਿਨ ਸਾਨੂੰ ਜ਼ਰੂਰ ਭਾਗ ਲਾਊਗਾ, ਕਿਉਂਕਿ ਇਹ ਗੱਲਬਾਤ ਸਾਡੀ ਤੀਜੀ ਨਸਲ ਦੇ ਵਿੱਚ ਪਹੁੰਚ ਗਈ ਆ ਤੇ ਸਾਨੂੰ ਇੱਕ ਦਿਨ ਜ਼ਰੂਰ ਆਪਣਾ ਦੇਸ਼ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਜਿੱਦਾਂ ਤੁਸੀਂ ਦੇਖ ਸਕਦੇ ਆ ਵੀ ਸੰਗਤਾਂ 'ਚ ਬਹੁਤ ਉਤਸ਼ਾਹ ਆ ਤੇ ਇਸ ਟਾਈਮ ਆਪਾਂ ਉੱਧਰ ਨੂੰ ਜਾਣ ਨੂੰ ਜਿਹੜੇ ਉਹ ਰੈਡੀ ਆ। ਸੋ ਡਾਕਟਰ ਚੀਮਾ, ਅੱਜ ਦੇ ਜਿਹੜੇ ਦਿਨ ਦੇ ਬਾਰੇ, ਇਸ ਦੀ ਇੰਪੋਰਟੈਂਸ ਬਾਰੇ, ਜਿੱਦਾਂ ਡਾਕਟਰ ਸਾਹਿਬ ਨੇ ਪਹਿਲਾਂ ਵੀ ਜਿਹੜਾ ਉਹ ਦੱਸਿਆ ਸਾਰੀਆਂ ਚੀਜ਼ਾਂ, ਸੋ ਤੁਸੀਂ ਕੀ ਇਸ ਦੇ ਵਿੱਚ ਹੋਰ ਐਡ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਜਿਸ ਤਰ੍ਹਾਂ ਕੱਲ੍ਹ ਵੀ ਕਿਹਾ ਸੀ ਕਿ ਸਿੱਖ ਕੌਮ ਦੇਸ਼ ਨਾ ਹੋਣੀ ਕੌਮ ਹੋ ਕੇ ਵੀ ਜੇ ਅੱਜ ਕੈਪੀਟਲ ਦੇ ਵਿੱਚ ਅਰਦਾਸ ਹੁੰਦੀ ਹੈ ਔਰ ਬੜਾ ਐਕਸੈਪਸ਼ਨਲ ਹੈ। ਮੈਂ ਥੋੜ੍ਹਾ ਜਿਹਾ ਇਹ ਦੱਸਾਂ ਕਿ ਕੈਪੀਟਲ 'ਚ ਅਰਦਾਸ ਕੋਈ ਇਹ ਨਹੀਂ ਵੀ ਕੈਪੀਟਲ ਦੀ ਬਿਲਡਿੰਗ 'ਚ ਬੰਦੇ ਨੇ ਆ ਕੇ ਅਰਦਾਸ ਕਰ ਦੇਣੀ ਭਾਈ ਸਾਹਿਬ ਨੇ। ਜਿਸ ਵੇਲੇ ਇੱਥੇ ਦੀ ਜਿਹੜੀ ਸੰਵਿਧਾਨ ਸਭਾ ਵਾ, ਇੱਥੇ ਦਾ ਪਾਰਲੀਮੈਂਟ ਆ, ਉਹਦੀ ਪ੍ਰੋਸੀਡਿੰਗ ਸ਼ੁਰੂ ਹੋਣੀਆਂ ਵਾ ਤੇ ਸਪੀਕਰ ਨੇ ਇੱਕ ਸਿੰਘ ਸਾਹਿਬ ਨੂੰ, ਭਾਈ ਸਾਹਿਬ ਨੂੰ ਸੱਦ ਕੇ ਅਰਦਾਸ ਕਰਾਣੀ ਹੈ। ਉਹਦੇ ਬਾਅਦ ਇੱਥੇ ਦਾ ਜਿਹੜਾ ਸੈਸ਼ਨ ਹੈ ਇਸ ਪਾਰਲੀਮੈਂਟ ਦਾ ਸ਼ੁਰੂ ਹੋਣਾ। ਤੁਸੀਂ ਦੇਖੋ ਕਿ ਮੁਸਲਮਾਨਾਂ ਦੀ ਵੀ ਇੱਥੇ ਸੰਖਿਆ ਬਹੁਤ ਭਾਰੀ ਆ, ਹਿੰਦੂ ਜਿਹੜੇ ਭਾਈਚਾਰਾ ਵਾ ਉਹ ਵੀ ਬਹੁਤ ਆ, ਪਰ ਨਾ ਤੇ ਕਦੇ ਇੱਥੇ ਕੁਰਾਨ ਦੀ ਤਿਲਾਵਤ ਹੋਈ ਆ, ਨਾ ਕਦੇ ਗੀਤਾ ਦਾ ਇੱਥੇ ਕੁਛ ਹੋਇਆ। ਸੋ ਸਿੱਖ ਅਰਦਾਸ ਦਾ ਹੋਣਾ ਔਰ ਸਮੂਹ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਅੱਜ ਅਰਦਾਸ ਹੋਣੀ ਦੁਨੀਆ ਦੇ ਸਭ ਤੋਂ ਵੱਡੇ ਪਾਰਲੀਮੈਂਟ 'ਚ, ਇਹ ਬਹੁਤ ਵੱਡੀ ਇਹਦੀ ਇੱਕ ਸਿੰਬੋਲਿਕ ਇੰਪੋਰਟੈਂਸ ਹੈ। ਔਰ ਇਹ ਪਿਛਲੇ ਵੀ ਕੁਝ ਸਾਲਾਂ 'ਚ ਹੋਇਆ। ਇਹਦੇ ਨਾਲ ਇੱਕ ਤੇ ਇਹ ਸਿੱਖ ਕੌਮ ਵੀ ਜਿਹੜੀ ਆ ਉਹ ਚੜ੍ਹਦੀ ਕਲਾ 'ਚ ਰਹਿੰਦੀ ਆ, ਤੇ ਨਾਲ ਹੀ ਨਾਲ ਕਿਉਂਕਿ ਜਿਸ ਵੇਲੇ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੁੰਦਾ, ਉਸ ਵੇਲੇ ਸਾਰੇ ਮੈਂਬਰ ਪਾਰਲੀਮੈਂਟ ਜਾਂ ਉੱਥੇ ਮੌਜੂਦ ਹੁੰਦੇ ਆ ਜਾਂ ਉਹਨੂੰ ਐਕਸੈਸ ਕਰ ਰਹੇ ਹੁੰਦੇ ਆ। ਫਿਰ ਜਿਹੜਾ ਇੱਥੇ ਦਾ ਮੇਨ ਪਾਰਲੀਮੈਂਟ ਦਾ ਟੀਵੀ ਆ, ਉੱਤੇ ਵੀ ਉਹਨੂੰ ਕਵਰੇਜ ਜਾਂਦੀ ਆ। ਸੋ ਸਿੱਖਾਂ ਦੇ ਬਾਰੇ ਇੱਕ ਜਨਰਲ ਅਵੇਅਰਨੈਸ ਵੀ ਵੱਧਦੀ ਆ ਵੀ ਸਿੱਖੀ ਧਰਮ ਕੀ ਆ, ਡਿਸਪਾਈਟ ਆਫ the fact ਵੀ ਸਿੱਖਾਂ ਦੀ ਇੰਨੀ ਹਿਊਜ ਕੰਟਰੀਬਿਊਸ਼ਨ, ਹਜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਔਰ ਇੱਥੇ ਅਮਰੀਕਾ ਦੇ ਕੰਟੈਕਸਟ 'ਚ ਬਹੁਤ ਵਾਰੀ ਅਸੀਂ ਦੇਖ ਰਹੇ ਹਾਂ ਜਿਹੜੇ ਹੇਟ ਕ੍ਰਾਈਮ ਆ, ਉਹਦੇ 'ਚ ਸਿੱਖਾਂ ਨੂੰ ਮਿਸ ਆਈਡੈਂਟੀਫਾਈ ਕੀਤਾ ਜਾਂਦਾ ਕਈ ਵਾਰੀ। ਬੱਚੇ ਜਿਹੜੇ ਆ ਸਕੂਲਾਂ 'ਚ, ਅਮਰੀਕਾ ਦੇ ਬਹੁਤ ਸਕੂਲਾਂ 'ਚ ਸਿੱਖਾਂ ਦੇ ਬੱਚੇ ਜਿਹੜੇ ਆ ਬੁਲੀ ਹੋ ਜਾਂਦੇ ਆ। ਪਰ ਜਦੋਂ ਜਨਰਲ ਅਮਰੀਕਨ ਪਬਲਿਕ ਤੱਕ ਇੱਦਾਂ ਦੇ ਉੱਦਮ ਉਪਰਾਲੇ ਜਿਹੜੇ ਆ ਜਦੋਂ ਕਰਦੇ ਹੋ ਤੇ ਉਹਨਾਂ ਨੂੰ ਸਿੱਖਾਂ ਬਾਰੇ ਮੋਰ ਅਵੇਅਰਨੈਸ, ਸਿੱਖੀ ਬਾਰੇ ਇੱਕ ਕਿਉਰੀਓਸਿਟੀ ਕ੍ਰੀਏਟ ਹੁੰਦੀ ਵੀ ਸਿੱਖੀ ਇੱਥੇ ਦਾ ਇੱਕ ਧਰਮ ਆ ਜਿਹਦੀ ਅੱਜ ਅਰਦਾਸ ਹੋ ਰਹੀ ਆ। ਔਰ ਫਿਰ ਇਹ ਦੇਖੋ ਵੀ ਜਿੱਥੋਂ ਸਿੱਖੀ ਆਈ ਆ ਪੰਜਾਬ 'ਚ, ਉੱਥੇ ਹੁਣ ਹਾਲ 'ਚ ਹੀ ਅਸਾਂ ਦੇਖਿਆ ਵੀ ਦੋ ਨਿਊਕਲੀਅਰ ਸਟੇਟਸ ਦਾ ਆਪਸ ਦੇ ਵਿੱਚ ਇੱਕ ਆਰਮਡ ਕਨਫਲਿਕਟ ਚੱਲਿਆ ਔਰ ਹੁਣ ਵੀ ਉਹਦੇ ਬਹੁਤ ਵੱਡੇ ਚਾਂਸਿਸ ਆ। ਉਸ ਸਮੇਂ ਗੁਰੂ ਸਾਹਿਬ ਦੀ ਕਲਾ ਹੀ ਆ ਵੀ ਉਹਨਾਂ ਹਾਲਾਤਾਂ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਮੁੱਖ ਪਾਰਲੀਮੈਂਟ ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਵਾ ਅਰਦਾਸ ਹੋਣੀ, ਇਹਦੇ ਨਾਲ ਇੱਕ ਗਲੋਬਲ ਪੀਸ ਦੀ ਗੱਲ ਵੀ ਜਾਂਦੀ ਆ। ਔਰ ਨਾਲ ਤੁਸੀਂ ਇਹ ਵੀ ਦੇਖੋ ਕਿ 41 ਸਾਲਾਂ 'ਚ ਭਾਰਤ ਸਰਕਾਰ ਦੇ ਪੂਰੇ ਰਿਸੋਰਸਿਸ ਲੱਗੇ ਆ ਵੀ ਉਹਨਾਂ ਨੇ ਜਿਹੜੀ ਸਿੱਖਾਂ ਦੀ ਮੂਵਮੈਂਟ ਆ ਉਹਦਾ ਭੰਡੀ ਪ੍ਰਚਾਰ ਕਰਨਾ, ਸਾਡੇ ਸ਼ਹੀਦਾਂ ਨੂੰ ਟੈਰਰਿਸਟ ਐਲਾਨਣਾ, ਜਿਨ੍ਹਾਂ ਨੂੰ ਉਹ ਟੈਰਰਿਸਟ ਐਲਾਨਦੇ ਸੀ, ਅੱਜ ਉਹਨਾਂ ਵਾਸਤੇ ਹੀ ਅਰਦਾਸ ਅਮਰੀਕਾ ਦੇ ਪਾਰਲੀਮੈਂਟ 'ਚ ਹੋਏਗੀ। ਔਰ ਅਮਰੀਕਾ ਦੀ ਸਿਗਨੀਫੀਕੈਂਸ ਤੇ ਦੁਨੀਆ ਨੇ ਦੇਖ ਹੀ ਲਈ ਆ ਵੀ ਜੰਗ ਉੱਥੇ ਹੁੰਦੀ ਆ, ਉਹਦਾ ਸੀਜ਼ ਫਾਇਰ ਦਾ ਫੈਸਲਾ ਇੱਥੋਂ ਅਨਾਉਂਸ ਹੁੰਦਾ। ਸੋ ਸਿੱਖ ਕੌਮ ਜੇ ਇੱਥੇ ਅੱਜ ਆਈ ਆ, ਇਹਨਾਂ ਗਲਿਆਰਿਆਂ ਚੋਂ ਸਿੱਖਾਂ ਨੂੰ ਕੱਢਣ ਦੀਆਂ ਬਹੁਤ ਭਾਰਤ ਸਰਕਾਰ ਨੇ ਕੋਸ਼ਿਸ਼ ਕੀਤੀ ਆ। ਉਹਨਾਂ ਦੇ ਜਿਹੜੇ ਇੱਥੇ ਸਟੂਜਿਸ ਆ, ਜਿਹੜੇ ਬੰਦੇ ਉਹਨਾਂ ਦੇ ਲਈ ਇੱਥੇ ਕੰਮ ਕਰਦੇ ਆ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਕਿ ਇੱਦਾਂ ਦੀ ਕੋਈ ਸਿੰਬੋਲਿਕ ਸ਼ੈ ਵੀ ਨਾ ਹੋਵੇ। ਪਰ ਅਸੀਂ ਵਧਾਈ ਦਿੰਦੇ ਹਾਂ ਈਸਟ ਕੋਸਟ ਕੋਆਰਡੀਨੇਸ਼ਨ ਕਮੇਟੀ ਨੂੰ, ਅਮਰੀਕਨ ਸਿੱਖ ਕਾਕਸ ਨੂੰ, ਖਾਸ ਤੌਰ ਤੇ ਡਾਕਟਰ ਪ੍ਰੀਤਪਾਲ ਸਿੰਘ ਨੂੰ, ਭਾਈ ਰਾਜ ਸਿੰਘ ਨੂੰ ਤੇ ਹੋਰ ਜਿਹੜੇ ਸਾਡੇ ਮਿੱਤਰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵਾ ਵੀ ਉਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ ਇਹ ਕੰਮ ਕੀਤਾ ਵਾ। ਸੋ ਇਹਦੇ ਨਾਲ ਨਾ ਸਿਰਫ ਚੜ੍ਹਦੀ ਕਲਾ ਜਿਹੜੀ ਆ ਉਹ ਸਿੱਖੀ ਦੀ ਸਾਡੇ ਸਾਹਮਣੇ ਆਉਂਦੀ ਆ, ਨਾਲ ਹੀ ਨਾਲ ਉਹ ਨੈਰੇਟਿਵ ਜਿਹੜਾ 41 ਸਾਲ ਤੋਂ ਇੰਡੀਅਨ ਸਟੇਟ ਨੇ ਤੇ ਉਹਨਾਂ ਦੇ ਜਿਹੜੇ ਹੱਥ ਠੋਕੇ ਬਣੇ ਹੋਏ ਉਹਨਾਂ ਨੇ ਸਿਰਜਿਆ ਵਾ, ਉਹ ਫੇਲ ਹੋ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਦਾਂ ਤੁਸੀਂ ਸੁਣਿਆ ਸਾਰਿਆਂ ਨੇ ਵੀ ਕਿਸ ਤਰੀਕੇ ਦੇ ਨਾਲ ਇਹ ਤਿਆਰੀ ਆ। ਸੋ ਕੁਛ ਹੀ ਪਲਾਂ ਦੇ ਵਿੱਚ ਜਿਹੜੀ ਅਰਦਾਸ ਆ, 9 ਵਜੇ ਈਸਟ ਕੋਸਟ ਦੇ ਟਾਈਮ ਦੇ ਹਿਸਾਬ ਦੇ ਨਾਲ ਸੈਸ਼ਨ ਦੀ ਸ਼ੁਰੂਆਤ ਜਿਹੜੀ ਅਰਦਾਸ ਦੇ ਨਾਲ ਹੋਣੀ ਆ। ਸੋ ਉਸ ਦੇ ਲਈ ਆਪਾਂ ਰੈਡੀ ਆ। ਕਵਰੇਜ ਜਾਰੀ ਰਹੇਗੀ Punjabi Radio USA, Punjabi TV USA ਦੇ ਉੱਤੇ।